ਨਮਸਕਾਰ ਜੀ, welcome Samana Today news. ਭਗਵਾਨ ਵਾਲਮੀਕ ਮੰਦਿਰ ਦਾ ਕੰਮ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਅਮਾਮਗੜ੍ਹ ਮੁਹੱਲੇ ਵਾਸੀਆਂ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ। ਸੋਨੂ ਕਲਿਆਣ ਅਤੇ ਰਾਜ ਕਲਿਆਣ ਨੇ ਕਿਹਾ ਕਿ ਸਮਾਣਾ ਸ਼ਹਿਰ ਵਾਸੀ ਇਸ ਮੰਦਿਰ ਵਿੱਚ ਇੱਟਾਂ, ਬਜਰੀ, ਸੀਮਿੰਟ ਦੇ ਕੇ ਆਪਣਾ ਯੋਗਦਾਨ ਪਾ ਸਕਦੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਆਓ ਜੀ, ਤੁਸੀਂ ਵੀ ਆਓ ਮਿਸਤਰੀ ਸਾਹਿਬ। ਆਜੋ, ਆਜੋ, ਆਜੋ।
ਸਾਨੂੰ ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ। 2023 ਚ ਗ੍ਰਾਂਟ ਰੋਕ ਕੇ ਹੁਣ ਤੱਕ ਨਹੀਂ ਮਿਲੀ।
ਬਹੁਤ ਹੈ।
ਯਾਰ, ਬੇਇੱਜ਼ਤੀ ਵਾਲੇ ਗ੍ਰਾਂਟ ਕਾਹਦੀ ਨਹੀਂ ਦਿੰਦੇ?
ਹੋ ਗਿਆ ਯਾਰ, ਇਹ ਧੱਕਾ ਹੀ ਹੋ ਗਿਆ ਯਾਰ।
ਦੇਖੀਂ ਬਾਈ, ਉਤਲੀ ਕੰਨੀ ਦੇ ਬਰਾਬਰ ਹੋਣਾ ਚਾਹੀਦਾ ਪਾਣੀ ਉੱਤੇ। ਕਰੋ ਬਰਾਬਰ। ਉਹਨੂੰ ਦਿਖਦਾ ਨਹੀਂ ਪਾਣੀ, ਮਾੜਾ ਜਿਹਾ ਲਵੇ ਹੋ ਜਾਓ।
ਮੈਂ
ਸੋਨੂ ਕਲਿਆਣ ਜੀ, ਵਾਲਮੀਕੀ ਮੰਦਿਰ ਜਿਹੜਾ ਬਣਾ ਰਹੇ ਹੋ, ਸਮੂਹ ਤੁਹਾਡਾ ਵਾਰਡ ਵਾਸੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਹਾਂਜੀ। ਮੈਂ ਸੋਨੂ ਕਲਿਆਣ, ਮੁਹੱਲਾ ਅਮਾਮਗੜ੍ਹ, ਤੇ ਜਿਹੜਾ ਇੱਥੇ ਮੁਹੱਲਾ ਅਮਾਮਗੜ੍ਹ ਦੇ ਵਿੱਚ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਮੰਦਿਰ ਦੀ ਉਸਾਰੀ ਦਾ ਕੰਮ ਅਸੀਂ ਪਿਛਲੇ ਸਾਲ ਸ਼ੁਰੂ ਕੀਤਾ ਸੀਗਾ 15 ਜਨਵਰੀ ਨੂੰ। ਸੋ ਜਨਤਾ ਦੇ ਸਹਿਯੋਗ ਦੇ ਨਾਲ, ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਉਹ ਅਜੇ ਤੱਕ ਚੱਲ ਰਿਹਾ। ਤੇ ਅਸੀਂ ਅੱਜ ਜਿਹੜਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਧਰਮਸ਼ਾਲਾ ਦਾ ਜਿਹੜਾ ਕਮਿਊਨਿਟੀ ਹਾਲ ਦਾ ਜਿਹੜਾ ਨੀਂਹ ਪੱਥਰ ਹੈ, ਮੁਹੱਲਾ ਨਿਵਾਸੀਆਂ ਵੱਲੋਂ ਸਾਂਝੇ ਤੌਰ ਤੇ ਰੱਖਿਆ ਗਿਆ ਹੈ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਇਹ ਕਮਿਊਨਿਟੀ ਹਾਲ ਦਾ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਗਿਆ, ਇਸ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦਿੱਤਾ ਜਾਵੇ। ਕਿਸੇ ਨੇ ਵੀ ਮੇਰੇ ਵੀਰ ਨੇ ਕੋਈ ਸਹਿਯੋਗ ਦੇਣਾ, ਰੇਤਾ, ਬਜਰੀ, ਸੀਮਿੰਟ, ਕਿਸੇ ਤਰ੍ਹਾਂ ਦਾ ਵੀ ਕੋਈ ਦਾਨ ਕਰਨਾ ਚਾਹੁੰਦਾ ਹੈ ਤਾਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦੇ ਭਗਵਾਨ ਦਾ ਉਹ ਆਸ਼ੀਰਵਾਦ ਪ੍ਰਾਪਤ ਕਰਨ। ਸੋ ਇਹੀ ਸਾਡੀ ਅਪੀਲ ਹੈ ਕਿ ਵੱਧ ਚੜ੍ਹ ਕੇ ਇੱਥੇ ਦਾਨ ਦਿੱਤਾ ਜਾਵੇ ਤਾਂ ਜੋ ਇਹ ਜਿਹੜਾ ਕੰਮ ਅਸੀਂ ਆਰੰਭ ਕੀਤਾ ਇਹ ਸਿਰੇ ਚੜ੍ਹ ਸਕੇ।
ਰਾਜ ਕਲਿਆਣ ਜੀ।
ਹੰਸਰਾਜ ਕਲਿਆਣ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਮੰਦਿਰ ਤੁਸੀਂ ਵਾਲਮੀਕੀ ਬਣਾ ਰਹੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਜਿਹੜਾ ਹੈ, ਇਹ ਸਾਰੇ ਮਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਸ਼ਹਿਰ ਦੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਬਣਾਇਆ ਜਾ ਰਿਹਾ। ਸੋ ਅਸੀਂ ਫੇਰ ਦੁਬਾਰਾ ਹਾਲ ਕਮਰੇ ਦਾ ਜਿਹੜਾ ਮੰਦਿਰ ਦੇ ਅੱਗੇ ਹਾਲ ਬਣਾ, ਇਹ ਮਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕੰਮ ਸ਼ੁਰੂ ਕੀਤਾ। ਅਸੀਂ ਸਰਕਾਰ ਤੋਂ ਫਿਲਹਾਲ ਸਾਨੂੰ ਕੋਈ ਗ੍ਰਾਂਟ ਨਹੀਂ ਮਿਲੀ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਵੀ ਸਾਨੂੰ ਸਹਿਯੋਗ ਦੇਵੇਗੀ ਤੇ ਅਸੀਂ ਹੁਣ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਜਿਹੜਾ ਹਾਲ ਦਾ ਕੰਮ ਸ਼ੁਰੂ ਕੀਤਾ, ਹਾਲ ਕਮਰੇ ਦਾ, ਉਸ ਦੀ ਉਸਾਰੀ ਦੇ ਲਈ ਸਾਨੂੰ ਸ਼ਹਿਰ ਦੇ ਦਾਨੀ ਸੱਜਣ ਸਹਿਯੋਗ ਦੇਣ ਤਾਂ ਕਿ ਸਾਡਾ ਜਿਹੜਾ ਕੰਮ ਇਹ ਆਰੰਭ ਕੀਤਾ ਇਹ ਸੰਪੂਰਨ ਹੋ ਸਕੇ। ਜਿਹੜੇ ਵੀ ਦਾਨੀ ਸੱਜਣ ਇੱਟਾਂ, ਸਰੀਆ, ਬਜਰੀ ਦਾਨ ਦੇਣਾ ਜਾਂ ਨਗਦੀ ਦਾਨ ਦੇਣਾ ਚਾਹੁੰਦੇ ਹੋਣ, ਭਗਵਾਨ ਵਾਲਮੀਕ ਮਹਾਰਾਜ ਦੇ ਮੰਦਿਰ ਤੇ ਮਹੱਲਾ ਅਮਾਮਗੜ੍ਹ ਵਿਖੇ ਆ ਕੇ ਦਾਨ ਦੇਣ ਤੇ ਆਪਣੀ ਰਸੀਦ ਪ੍ਰਾਪਤ ਕਰਨ। ਜੈ ਵਾਲਮੀਕੀ, ਹਰ ਹਰ ਵਾਲਮੀਕੀ।